ਹੁਣ G7 ਚ ਗਿਆ ਹੋਇਆ ਸੀ ਟਰੰਪ, ਉੱਥੋਂ ਛੱਡ ਕੇ ਆਇਆ ਵੀ ਬਹੁਤ ਇੰਪੋਰਟੈਂਟ ਹੈਗਾ, ਉੱਥੋਂ ਕਹਿ ਕੇ ਆਇਆ। ਉੱਥੇ ਫਰਾਂਸ ਦੇ ਰਾਸ਼ਟਰਪਤੀ ਨੇ ਕਹਿਤਾ ਮਤਲਬ ਉਹਨਾਂ ਨੇ ਵੀ ਇਹ ਸਮਝੌਤਾ ਕਰਾਉਣ ਚੱਲਿਆ। ਉਹ ਕਹਿੰਦਾ ਐਵੇਂ ਗੱਪ ਮਾਰਦਾ, ਕਹਿੰਦਾ ਵੈਸੇ ਮੈਂ ਸਮਝੌਤਾ ਥੋੜ੍ਹਾ ਕਰਾਉਣਾ, ਮੇਰੇ ਕੋਲ ਤਾਂ ਹੋਰ ਕੰਮ ਨੇ। ਹੁਣ ਹੋਰ ਕੰਮ ਕੀ ਨੇ? ਵੀ ਅਜੇ ਹੋਰ ਜੰਗ ਚੱਲੇ, ਹੋਰ ਕੰਮ ਤਾਂ ਇਹੀ ਹੋ ਸਕਦਾ ਨਾ। ਤੇ ਉਹਨੇ ਕਹਿ ਵੀ ਦਿੱਤਾ, ਅਮਰੀਕਾ ਨੇ ਕਹਿਤਾ ਅਸੀਂ ਆਪਦੇ ਰੀਫਿਊਲਿੰਗ ਉਹ ਭੇਜ ਦੇਵਾਂਗੇ ਪਲੇਨ, ਅਸੀਂ ਆਪਦਾ ਇਹ ਤਕੜਾ, ਅਸੀਂ ਆਪਦੀ, ਕਹਿੰਦਾ ਆਪਦੀ ਸਪੇਸ ਤਾਂ ਅਸੀਂ ਬਚਾਉਣੀ ਹੀ ਹੈ। ਉਹ ਆਪਦੀ ਪੂਰੀ ਜਿਹੜੀ ਹੈਗੀ ਹੈ ਕਤਾਰਬੰਦੀ ਕਰ ਰਿਹਾ ਆਪਦੇ ਹਥਿਆਰਾਂ ਦੀ। ਸੋ ਜਦ ਤੁਸੀਂ ਇਸ ਦੇ ਉੱਤੇ ਲੱਗ ਜਾਂਦੇ ਹੋ ਤਾਂ ਉਧਰੋਂ ਜਿਹੜਾ ਹੈਗਾ ਇਸ ਨੇ ਫਰਾਂਸ ਨੇ, ਜਰਮਨੀ ਨੇ, ਇਹਨਾਂ ਨੇ, ਯੂਕੇ ਨੇ ਕਿਹਾ ਵੀ ਇਹ ਈਰਾਨ ਸਮਝੌਤਾ ਕਰੇ, ਈਰਾਨ ਇੱਕ ਪਾਸੇ ਆਵੇ। ਦੂਜੇ ਪਾਸੇ ਇਹ ਹੋ ਗਿਆ ਕਿ ਅਮਰੀਕਾ ਨੇ, ਤੁਸੀਂ ਦੇਖੋ ਜੰਗ ਇਜ਼ਰਾਈਲ ਵਾਲਿਆਂ ਦੀ ਹੈ, ਅਮਰੀਕਾ ਨੇ ਕਿਹਾ ਹੈ ਜਿੱਥੇ 1 ਕਰੋੜ ਦੀ ਆਬਾਦੀ ਹੈ ਤਹਿਰਾਨ ਦੀ, ਇਹ ਚੋਂ ਨਿਕਲ ਜਾਓ ਤੁਸੀਂ। ਤੇ ਉਹਦੇ ਵਿੱਚ ਜਿਹੜਾ ਭਾਰਤ ਨੇ ਆਪਦੇ ਬੱਚੇ ਜਿਹੜੇ ਸਕੂਲ ਕਹਿਤਾ ਵੀ ਆਪ ਵਾਪਸ ਆ ਜਾਓ ਤਹਿਰਾਨ ਤੋਂ, ਪਰ ਉਹਦੇ ਉਲਟੇ ਇਜ਼ਰਾਈਲ ਦੇ ਬਾਰੇ ਚੀਨ ਨੇ ਕਹਿਤਾ ਆਪਦਿਆਂ ਨੂੰ ਵਾਪਸ ਬੁਲਾ ਲਿਆ ਇਜ਼ਰਾਈਲ ਚੋਂ। ਇੱਥੋਂ ਇਹ ਪਤਾ ਲੱਗਦਾ ਹੈ ਵੀ ਜਿਹੜੀ ਚੀਨ ਹੈ ਜੋ ਇਜ਼ਰਾਈਲ ਚੋਂ ਵਾਪਸ ਬੁਲਾ ਰਿਹਾ ਆਪਦਿਆਂ ਨੂੰ, ਤੇ ਇਹਦਾ ਮਤਲਬ ਕਿਤੇ ਨਾ ਕਿਤੇ ਚੀਨ ਦਾ ਵੀ ਇਹਦੇ ਨਾਲ ਸੰਬੰਧ ਈਰਾਨ ਵਾਲੇ ਪਾਸੇ ਹੈ। ਸੋ ਕਿਉਂਕਿ ਉਹ ਪਹਿਲਾਂ ਵੀ ਹੈ, ਆਪਾਂ ਜੇ ਦੇਖੀਏ ਜਿਹੜਾ ਹਮਸ ਨਾਲ ਇਜ਼ਰਾਈਲ ਦਾ ਝਗੜਾ ਸੀ ਉਹ ਵੀ ਇਦਾਂ ਦਾ ਹੀ ਸੀ। ਇਜ਼ਰਾਈਲ ਇੱਕ ਹਮਲਾਵਰ ਰੁਖ ਅਖਤਿਆਰ ਕਰ ਰਿਹਾ ਔਰ ਬਹੁਤ ਸਾਰੇ ਜਿਹੜੇ ਸਾਡੇ ਮੁਲਕ 'ਚ ਵੀ ਨੇ ਜਿਹੜੇ ਹਮਲਾਵਰ ਰੁਖ ਦੇ ਵਿੱਚ ਕਹਿੰਦੇ ਨੇ ਵੀ ਯਹੂਦੀਆਂ ਨੇ ਕਰਤਾ ਜੀ, ਦੁਨੀਆ ਦੇ ਬੈਂਕਾਂ ਤੇ ਕਬਜ਼ਾ ਕਰਿਆ ਜੀ, ਫਲਾਣਾ ਕਰਿਆ। ਮੈਂ ਕਈ ਵਾਰੀ ਕਹਿਣਾ ਹੁੰਦਾ।
ਇੱਕ ਗੱਲ ਹੋਰ ਜਿਹੜੀ ਟਰੰਪ ਨੇ ਕਹੀ ਹੈ, ਟਰੰਪ ਨੇ ਕਿਹਾ ਵੀ ਰੂਸ, ਪੁਤਿਨ ਵੀ ਇਹਦੇ 'ਚ ਰੋਲ ਅਦਾ ਕਰ ਸਕਦਾ। ਇਹਦਾ ਮਤਲਬ ਜਿਹੜਾ ਰੂਸ ਆ ਉਹ ਵੀ ਕਿਸੇ ਨਾ ਕਿਸੇ ਤਰ੍ਹਾਂ ਇਹਦੇ ਨਾਲ ਕਨੈਕਟਡ ਹੈ।
ਕਨੈਕਟਡ ਤਾਂ ਸਾਰੇ ਨੇ, ਪਹਿਲਾਂ ਇਹ ਮੰਨ ਕੇ ਚੱਲੀਏ। ਦੇਖੋ ਫਰਾਂਸ ਨੇ, ਜਰਮਨੀ ਨੇ, ਇੰਗਲੈਂਡ ਨੇ ਸਿੱਧਾ ਕਹਿਤਾ, ਅਮਰੀਕਾ ਨੇ ਸਿੱਧਾ ਕਹਿਤਾ, ਅਮਰੀਕਾ ਨੇ ਤਾਂ ਆਪਦੇ ਬੇੜੇ ਬੂੜੇ ਸਾਰਾ ਕੁਛ ਹੀ ਸਿਸਟਮ ਬਣਾਤਾ। ਫਿਰ ਚੀਨ ਨੇ ਕਹਿਤਾ, ਭਾਰਤ ਨੇ ਆਪਦੇ ਬੰਦੇ ਬਾਹਰ ਕੱਢ ਲਏ। ਸੋ ਇੱਕ ਰੂਸ ਹੈ ਜਿਹੜਾ, ਰੂਸ ਤੇ ਚੀਨ ਦੇ ਨੇੜੇ ਹੀ ਨੇ ਇੱਕ ਦੂਜੇ ਦੇ, ਹੁਣੀ ਥੋੜ੍ਹਾ ਜਿਹਾ ਇਹਨਾਂ ਦਾ ਮਤਭੇਦ ਸ਼ੁਰੂ ਹੋਇਆ ਸੀ। ਸੋ ਇਸ ਕਰਕੇ ਦੁਨੀਆ ਤਾਂ ਇਹ ਕਈ ਇਹਨੂੰ ਇਹ ਵੀ ਸਮਝਦੇ ਵੀ ਸੰਸਾਰ ਜੰਗ ਹੀ ਨਾ ਬਣ ਜੇ, ਪਰ ਮੈਨੂੰ ਲੱਗਦਾ ਨਹੀਂ ਵੀ ਸੰਸਾਰ ਜੰਗ ਬਣੇਗੀ, ਕਿਉਂਕਿ ਜਿਹੜੇ ਸੰਸਾਰ ਜੰਗ ਕਰ ਸਕਦੇ ਨੇ ਤਾਕਤ ਨਾਲ, ਉਹ ਧਿਰਾਂ ਜੇ ਬਾਹਰ ਨੇ, ਉਹ ਬਾਹਰੋਂ ਖੜ ਕੇ ਛਸ਼ਕੇ ਰਹੀਆਂ ਨੇ, ਉਹ ਅੰਦਰ ਆ ਕੇ ਨਹੀਂ ਵਿੱਚ ਕੁੱਦ ਨਹੀਂ ਰਹੀਆਂ।